ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੀ ਬੱਚਾ ਮਰੀ ਮਹੀਂ ਆਈ ਹੈ ਆਪਣੇ ਕੋਲ, ਤੇ ਬਾਕੀ ਸਰਪੰਚ ਨਾਲ ਲੈਣੇ ਡਿਟੇਲ।
ਕੰਧ ਨਾਲ ਉੱਚੀ ਵਿਖਾਣੇ ਮਹੀਂ ਵੇਲੋ।
ਤੇ ਝੋਟੀ ਜਿਹੜੀ ਹੈ ਨਾ ਫੁੱਲ ਸਾਈਜ਼, ਇੱਕ ਸਾਈਡ ਤੇ ਕੰਧ ਆ ਤੇ ਵੇਖ ਸਕਦੇ ਤੁਸੀਂ ਬਿਲਕੁਲ ਐ ਕੰਧ ਤੋਂ ਵੀ ਫੁੱਟ ਫੁੱਟ ਉੱਚੀ ਆ, ਫੁੱਲ ਸਾਈਜ਼ ਨੂੰ ਕਹਿੰਦੇ ਆ। ਬਾਕੀ ਸਰਪੰਚ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਡਿਟੇਲ। ਸਰਪੰਚ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣਾ ਵੀਰਾਂ ਭਰਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਠੀਕ ਠਾਕ ਜੀ? ਹਾਂਜੀ ਹਾਂਜੀ ਹਾਂਜੀ। ਹੋਰ?
ਅੱਜ ਹੈਗੀ ਜੇ ਤਰੀਕ ਸ਼ਾਇਦ ਸੱਤ ਅੱਠ ਹੈ, ਅੱਠ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ, ਅੱਠ ਤਰੀਕ ਹੈ। ਹਾਂਜੀ ਹਾਂਜੀ ਸਰਪੰਚ ਜੀ।
ਤੇ ਪਹਿਲਾ ਮਾਲ ਆਪਣਾ ਸਾਰਾ ਸੇਲ ਹੋ ਗਿਆ ਤੇ ਨਵੀਂ ਝੋਟੀ ਰਾਤੀ ਆਈ ਆਪਣੇ ਫਾਰਮ ਤੇ।
ਹਾਂਜੀ ਹਾਂਜੀ
ਤੇ ਥੋੜ੍ਹਾ ਤੁਹਾਨੂੰ ਪਤਾ ਸੀਜ਼ਨ ਜੀਰੀ ਦਾ ਚੱਲਣ ਡਿਆ, ਝੋਨੇ ਦਾ, ਅਸੀਂ ਉਧਰ ਬਿਜੀ ਬਿਜੀ ਆ ਤੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਥੋੜ੍ਹੀ ਜਿਹੀ ਕਰਾਂਗੇ।
ਹਾਂਜੀ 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 ਸਰਪੰਚ ਜੀ।
ਬਾਹਲੀ ਵੱਡੀ ਝੋਟੀ ਆ, ਨਜਾਇਜ਼ ਹੀ ਵੇਖ ਲਓ, ਦਰਸ਼ਨ ਕਰਾ ਦਿਓ।
ਨਹੀਂ ਮਤਲਬ
ਕੰਧ ਦੇ ਬਰਾਬਰ ਖੜੀ ਆ, ਵੇਖ ਲਓ ਕੰਧ ਨੂੰ ਉੱਚੀ ਆ।
ਲਓ ਜੀ, ਕੰਧ ਵੀ ਇੱਕ ਸਾਈਡ ਤੇ ਤੁਹਾਨੂੰ ਦਿਖਾਤੀ ਆ।
ਤੇ ਪਰ ਝੋਟੀ ਤੇ ਥਣ ਲੇਵਾ ਤੇ ਕਾਹਨੂੰ ਗੱਲਾਂ ਤੇ ਐਡਰੈਸ ਵੀ ਦੇਵਾਂਗੇ ਜਿੱਥੋਂ ਮਾਲਕਾ ਘਰੋਂ ਆਈ ਆ।
ਹਾਂਜੀ, ਤੇ ਬਾਕੀ ਬਹੁਤ ਸੋਹਣੀ ਸੁਨੱਖੀ ਝੋਟੀ ਆ, ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ। ਤੇ ਇੱਕ ਵਾਰੀ ਖੋਲ ਕੇ ਤੋਰਦੇ ਆ।
ਆਜੋ
ਲਓ ਜੀ, ਆਪਾਂ ਖੋਲ ਕੇ ਤੋਰਦੇ ਆ, ਫਿਰ ਬਾਕੀ ਬਾਅਦ 'ਚ ਗੱਲਾਂ ਕਰਦੇ ਆ।
ਅੱਜ ਨਾ ਬੰਦੇ ਕਹਿੰਦੇ ਥੋੜੇ ਜਿਹੇ ਨਾ ਜੀਰੀ ਲੱਗਣ ਨਹੀਂ, ਤੁਹਾਨੂੰ ਪਤਾ ਵਟਾ ਵਟਾ ਲਈ ਜਾਂਦੇ ਆ।
ਹਾਂਜੀ ਹਾਂਜੀ, ਥੋੜ੍ਹੇ ਜਿਹਾ ਸਾਰੇ ਬਿਜੀ ਆ, ਅੱਜ ਥੋੜ੍ਹਾ ਜਿਹਾ ਮੌਕਾ ਮਿਲਿਆ ਵਾ।
ਅਸੀਂ ਆਪ ਬਿਜੀ ਆ, ਆਪ ਉਧਰੋਂ ਆਏ ਆ ਜੀ, ਹੁਣੇ ਕੱਦੂ ਕਰਦੇ।
ਹਾਂਜੀ ਹਾਂਜੀ। ਲਓ ਜੀ, ਫੁੱਲ ਸਾਈਜ਼ ਝੋਟੀ ਆ, ਟੌਪ ਕਲਾਸ।
ਛੋਟੀ ਨਹੀਂ ਹੈਗੀ ਆ, ਵੇਖ ਲਓ ਆਪਣੇ ਮੋਢਿਆਂ ਦੇ ਬਰਾਬਰ ਜੇਕਰ ਕਹਿ ਦਿੰਦੀ ਹੈ ਨਾ, ਆਪਣੇ ਸਿਰ ਤੋਂ ਉੱਚੀ ਆ ਵੇਖ ਲਓ।
ਹਾਂਜੀ ਹਾਂਜੀ। ਲਓ ਜੀ, ਉੱਚੀ ਫੁੱਲ ਸਾਈਜ਼, ਲੰਬਾਈ ਤੇ ਮੈਂ ਨਾ ਫੋਰ ਬਾਈ ਫੋਰ ਟਰੈਕਟਰ ਹੀ ਖਲੋਤਾ ਤੇ ਘੁਮਾਓ ਮਾੜਾ ਜਿਹਾ ਇਹਨੂੰ।
ਤੇ ਲੰਬਾਈ ਵੇਖੋ ਇਧਰੋਂ ਪਹਿਲਾਂ ਆ ਦਸ ਚੱਕੀ ਗੱਡੀ ਜਿੱਡੀ ਮੱਝ ਆ, ਇੱਥੋਂ ਨਹੀਂ ਮੁੜਦੀ।
ਹਾਂਜੀ ਹਾਂਜੀ ਹਾਂਜੀ।
ਹਟ ਪਿੱਛੇ ਜਾ,
ਨਹੀਂ ਮੁੜਦੀ, ਨਹੀਂ ਮੁੜਦੀ ਜੀ।
ਹਟ ਹਟ।
ਲਓ ਜੀ, ਤੋਰ ਦੋ ਖੋਲ ਕੇ ਮਾੜੀ ਜੀ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਜਹਾਜ਼।
ਮੈਂ ਨਾ ਜਹਾਜ਼ ਹੀ ਆ ਗਏ ਮੱਝ ਝੋਟੀ ਕਾਦੀ ਜਹਾਜ਼, ਜਿਹਨੂੰ ਜਹਾਜ਼ ਕਹਿ ਦੋ ਉਹ ਹੀ ਆ।
ਹਾਂਜੀ ਹਾਂਜੀ ਹਾਂਜੀ। ਲਓ ਜੀ।
ਇਹ ਲੇਖੇ ਆ ਹਰਿਆਣੇ ਦੀ ਪਿਓਰ ਨਸਲ ਰੋਹਤਕ ਏਰੀਆ।
ਹਾਂਜੀ ਹਾਂਜੀ
ਤੇ ਆਪਣੇ ਫਾਰਮ ਦਾ ਵੇਖੇ ਵੀ ਪਿੰਡ ਜੋੜਾ ਸੰਘਾ ਮੰਨੂ ਦੇ ਘਰੇ ਮੁੰਡੇ ਦੇ ਗਈ, ਜਾ ਕੇ ਕੋਈ ਐਡਰੈਸ ਵੀ ਪੁੱਛ ਸਕਦਾ ਤੇ ਮਹੀਂ ਦਾ ਰਿਕਾਰਡ ਪੁੱਛ ਸਕਦਾ। ਕਹਿਣ ਦੀਆਂ ਨਹੀਂ ਗੱਲਾਂ। ਪੱਚੀ ਲੀਟਰ ਚਵਾ, ਪੱਚੀ ਲੀਟਰ ਮੈਂ ਚਵਾ ਕੇ ਆਈ ਆ ਦੁੱਧ।
ਹਾਂਜੀ, ਘੁਮਾ ਲਓ, ਘੁਮਾ ਲਓ। ਹਾਂਜੀ, ਪੱਚੀ ਲੀਟਰ ਜਿਹੜਾ ਦੁੱਧ ਜਿਹੜਾ ਅਗਲੇ ਦੇ ਘਰ ਨਾਲ ਚਵਾਇਆ ਵਾ।
ਪਿਛਲੇ ਸਾਲ ਇਹਨੇ ਪੱਚੀ ਲੀਟਰ ਦੁੱਧ ਚਵਾਇਆ, ਜਾ ਕੇ ਪੁੱਛ ਸਕਦਾ ਕਿ ਇਹਨੂੰ ਕਹਿਣ ਦੀਆਂ ਗੱਲਾਂ ਨਹੀਂ।
ਲਓ ਜੀ, ਮਿਲਕ ਪੁਆਇੰਟ।
ਮੰਨੂ ਮੁੰਡਾ ਜੇ ਆਸਟ੍ਰੇਲੀਆ ਰਹਿੰਦਾ, ਜੋੜਾ ਸੰਘਾ ਪਿੰਡ, ਮੰਨੂ ਮੁੰਡੇ ਦਾ ਨਾਂ ਜੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਉਹਨਾਂ ਦੇ ਪਿੰਡ ਤੋਂ ਬਕਾਇਦਾ ਜਾਂ ਪਿੰਡ ਦਾ ਬੰਦਾ ਕੋਈ ਪੁੱਛ ਸਕਦਾ ਕਿ ਮੈਂ ਨੇ ਕਿੰਨਾ ਦੁੱਧ ਪਿਛਲੇ ਸੂਏ ਚਵਾਇਆ।
ਸਹੀ ਗੱਲ ਹੈ ਜੀ,
ਐਰਕਾ ਬੱਚਾ ਮਰ ਗਿਆ, ਉਹਨਾਂ ਦੇ ਘਰੇ ਕੋਈ ਨਹੀਂ ਹੈਗਾ, ਫਿਰ ਮਾਤਾ ਨੇ ਚੋਣੀ ਹੁੰਦੀ ਆ ਤੇ ਮਾਤਾ ਨੂੰ ਫਿਰ ਉਹ ਕਹਿੰਦਾ ਐਵੇਂ ਪਰੇਸ਼ਾਨੀ ਆਊਗੀ।
ਮੰਨਣ ਵਾਲੀ ਗੱਲ।
ਪਿਛਲੇ ਸੂਏ ਦੀ ਕੱਟੀ ਹੈਗੀ ਸੀ ਉਹ ਕੱਲ ਫਿਰ ਦੇ ਕੇ ਮੱਝ ਲੈ ਕੇ ਥੋੜੇ ਦਿਨ ਹੋਏ ਕੱਟੀ ਮਰੀ ਨੂੰ, ਸੂਈ ਨੂੰ ਥੋੜਾ ਟਾਈਮ ਹੋਇਆ ਏ।
ਲਓ ਜੀ, ਕੱਟੀ ਪਿਛਲੇ ਸੂਏ ਦੀ। ਹਾਂਜੀ ਹਾਂਜੀ।
ਤੇ ਕਰਾ ਦੋ ਦਰਸ਼ਨ ਯਾਰ, ਅਡਰ ਅਡਰ ਨਾੜਾ ਨਾੜਾ ਵਿਖਾ ਦੋ ਝੋਟੀ ਦੀਆਂ ਅਡਰ ਤੇ
ਲਓ ਜੀ, ਟੋ ਨਾੜਾ ਨੂੜਾ ਬਹੁਤ ਆ। ਤੇ ਜੇ ਬਾਕੀ ਥਣ ਦੀ ਗੱਲ ਕਰ ਲਈਏ, ਨੋਕ ਵਾਲਾ ਥਣ ਆ ਗਿਆ ਤੇ ਚਵਾਸ ਮਾਰ ਜਿਹੜੀ ਸੌ ਚੋਂ ਸੌ ਹੀ ਹੋਊਗੀ। ਬਾਕੀ ਟੌਪਰ ਜਿਹਨੂੰ ਕੱਟੀ ਕਹਿੰਦੇ ਨੇ।
ਵੇਖ ਲਓ ਇੱਥੋਂ ਫੜਿਆ ਲਾ ਦੋ ਤੇ ਆਪਣੇ ਉੱਤੋਂ ਦੀ ਆ।
ਹਾਂਜੀ, ਸਹੀ ਗੱਲ ਹੈ ਜੀ।
ਸਰਪੰਚ ਹੋਣਾ ਦੇ ਬਿਲਕੁਲ ਉਹ ਮਤਲਬ ਫੁੱਲ ਸਾਈਜ਼ ਇਹਨੂੰ ਫੁੱਲ ਪੂਰਾ ਕਹਿੰਦੇ ਆ। ਬਾਕੀ ਮਿਲਕ ਪਾਣਾ ਇੱਕ ਵਾਰੀ ਚੈੱਕ ਕਰ ਸਕਦਾ ਕੋਈ, ਚਾਰ ਚੁਫੇਰੇ ਐਂ ਬਰਾਬਰ ਆ।
ਠੰਡੀ ਵੇਖੋ ਗੱਡੀ, ਸ਼ਾਂਤ ਸੁਭਾਅ।
ਹਾਂਜੀ, ਤੇ ਦੁੱਧ ਹੁਣ ਕਿੰਨਾ ਸਰਪੰਚ ਜੀ ਮੌਕੇ ਤੇ?
ਦੁੱਧ ਵੀ ਜੀ ਮਾਲਕਾਂ ਨੇ ਘਰੇ ਜਿਹੜਾ ਬਿਲਕੁਲ ਹੀ ਆ ਸਚਾਈ ਵਾਲਾ ਗੱਲ, ਤੁਹਾਨੂੰ ਡਰੈਸ ਹੀ ਦੇਤਾ ਨਾ ਜਦੋਂ।
ਹਾਂਜੀ।
ਹੁਣ ਦੁੱਧ ਮਾਤਾ ਦੱਸਦੀ ਵੀ ਚੌਦਾਂ ਕਿਲੋ ਜਿਹੜਾ ਵਾ ਡੂਢ ਡੰਗਾਂ ਦਾ ਦੁੱਧ ਹੈਗਾ ਸੀ। ਮੈਂ ਕੋਲ ਮੈਂ ਆਈ ਆਪਣੇ ਘਰੇ ਰਾਤ ਦੀ, ਮੈਂ ਨੇ ਲਾਇਆ ਨਹੀਂ ਜੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਠੀਕ ਹੈ ਜੀ ਗੱਲ।
ਹਾਂਜੀ ਹਾਂਜੀ।
ਦੋ ਦੋ ਤਿੰਨ ਦਿਨ ਮੈਂ ਘਟੂਗੀ, ਤੁਹਾਨੂੰ ਵੀਰਾ ਭਰਾ ਨੂੰ ਪਤਾ ਹੀ।
ਹਾਂਜੀ, ਦੁੱਧ ਡੰਗ ਕਰਦੀ ਆ ਜੀ ਥੋੜ੍ਹਾ ਜਿਹਾ।
ਹਾਂ, ਇੱਕ ਮੈਂ ਨਾ ਬੱਚਾ ਮਰਿਆ
ਬਾਕੀ ਬੱਚਾ ਵੀ ਇੱਕ ਮਰਿਆ ਵਾ ਤੇ ਇੱਕ ਤੁਹਾਨੂੰ ਪਤਾ ਥੋੜ੍ਹਾ ਜਿਹਾ ਕਰ ਵੀ ਜਾਂਦੀ ਹੈ ਥੋੜ੍ਹਾ ਜਿਹਾ।
ਕਰ ਵੀ ਜਾਂਦੀ ਵੀ ਆ ਦੋ ਚੌ ਦਿਨਾਂ ਫੇਰ ਮਈ ਚੌਦਾਂ ਕਿਲੋ ਚੱਲ ਜੂਗੀ।
ਹਾਂਜੀ, ਪਿਛਲੇ ਘਰ ਦਾ ਥੋੜ੍ਹਾ ਹੇਰ ਵਾ। ਲਓ ਜੀ,
ਅੱਜ ਦੀ ਡੇਟ ਵਿੱਚ ਦੁੱਧ ਤੋਂ ਦਸ ਤੋਂ ਪਲੱਸ ਹੋਊਗਾ, ਬਾਰਾਂ ਅਜੇ, ਸਾਢੇ ਬਾਰਾਂ ਅਜੇ ਇੰਨਾ ਮੈਂ ਕੋ ਹੁਣ ਵੀ ਦੁੱਧ ਹੋਊਗਾ।
ਤੇਰਾਂ ਹੋ ਜਾਏ ਇਹਨਾਂ। ਠੀਕ ਹੈ ਜੀ।
ਅਜੇ ਰਾਤੀ ਇਹ ਕੁਛ ਨਹੀਂ ਖਾਦਾ ਪੀਤਾ, ਪਿੱਛੇ ਦਾ ਹੇਰਵਾ ਅਜੇ ਵੀ ਕਰੀ ਜਾਂਦੀ ਝੋਟੀ।
ਕਰੀ ਜਾਂਦੀ, ਹਾਂਜੀ ਹਾਂਜੀ। ਤੇ
ਠੰਡੀ ਠੰਡੀ ਬੜੀ ਆ। ਉਹ ਤੇ ਪਹਾੜੇ ਤੇ ਚੋਂਦੇ ਸੀ, ਤੈਨੂੰ ਮੈਂ ਕਹਦਾ ਇੱਕ ਦਿਨ, ਪਰ ਉਹ ਫਿਰ ਵੀ ਡਰਦੀ ਸੀ ਮਾਤਾ, ਕਹਿੰਦੀ ਵੀ ਪਤਾ ਨਹੀਂ ਆ ਮੈਂ ਕਦੇ ਉਹਦੀ ਪੀੜੀ ਬੈਗ ਲੈ ਕੇ ਚੋਣੀ ਦੀ, ਮੇਰੇ ਕੋਲ ਔਖਾ ਹੋ ਜਾਂਦਾ।
ਹਾਂਜੀ, ਸਹੀ ਗੱਲ ਹੈ ਜੀ।
ਆਰਡਰ ਵਿਖਾ ਦੇ ਮੇਰਾ ਵੀਰ।
ਲਓ ਜੀ, ਆਰਡਰ ਦੀ ਕੁਆਲਿਟੀ ਚੈੱਕ ਕਰੇਗੀ ਜਿਨ੍ਹਾਂ ਦੇ ਕੋਈ ਕਰਤੂਤ ਹੋਵੇ।
ਇੰਨਾਂ ਦਿਨਾਂ 'ਚ ਉਹ ਲੇਵੇ ਲਈ ਫਿਰਦੀਆਂ ਕਰ ਕਰਤੂਤ ਹੁੰਦੀ ਆ।
ਸਹੀ ਗੱਲ ਹੈ ਜੀ। ਤੇ ਬਾਕੀ ਇਹ ਵੀ ਸਰਪੰਚ ਹੁਣ ਦੇਣੀ ਕਿੰਨੇ ਦੀ ਹੈ?
ਥਣ ਵੇਖ ਲਓ, ਕੱਲਾ ਕੱਲਾ ਲੱਗਾ, ਨੋਕ ਵਾਲਾ ਥਣ ਲੱਗਾ।
ਹਾਂਜੀ।
ਬਾਕੀ ਠੰਡੀ ਠੰਡੀ ਬੜੀ ਝੋਟੀ।
ਹਾਂਜੀ।
ਪਹਾੜਾ ਪਾ ਕੇ ਵੇਹਨੇ ਆ, ਜੇ ਮਿਲ ਪਈ ਤੇ ਨਾ ਵੀ ਇੱਕ ਦੋ ਦਿਨ ਕਰੂਗੀ ਤੇ ਰਮਾਨ ਨਾਲ ਆ ਜੂਗੀ, ਆਪਣੇ ਪੀਕ ਤੇ ਆ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦੇਣੀ ਸਰਪੰਚ?
ਮੁੱਲ ਵੀ ਜੀ ਇਹ ਕਰਾਉਣਾ ਜੇ ਇਹਦਾ ਭਾਵੇਂ ਇੱਕ ਲੱਖ ਤੇ ਵੀਹ ਹਜ਼ਾਰ ਕਰਾ ਦੋ, ਕੋਈ ਜੱਸ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇਣੀ ਆ, ਬਸ ਉਹਦੇ ਵਿੱਚ ਛੋਟ ਹੀ ਹੋਣੀ ਹੈ ਵੀਰ ਜੀ।
ਛੋੜੀ।
ਬਾਕੀ ਝੋਟੀ ਵੇਖ ਲਓ ਕੀ ਆ, ਨਿੰਬੂ ਕਾਗਜ਼ੀ ਵਰਗੀ ਚਮੜੀ ਤੇ ਚੌੜੀ ਚੌੜੀ ਵੇਖ ਲਓ ਕਿੱਡੀ ਆ।
ਹਾਂਜੀ। ਹਾਂਜੀ।
ਤੇ ਥਣ ਲੇਵੇ ਦਾ ਔੜ ਕੋਈ ਨਹੀਂ ਆ, ਤੇ ਥਣਾਂ ਦੇ ਲੇਵੇ ਦੇ ਨਾੜਾਂ ਵੇਖੋ ਅਗਲੇ ਦੋਵੇਂ ਪਾਸੇ ਕਿੱਡੀਆਂ।
ਮੈਂ ਨਾ ਮੈਂ ਨਾ ਕਮਾਲ ਦੀ ਗੱਲ ਹੈ ਜੀ, ਝੋਟੀ ਜਿਹਨੇ ਫੁੱਲ ਸਾਈਜ਼ ਨੂੰ ਕਹਿੰਦੇ ਆ।
ਫੁੱਲ ਸਾਈਜ਼ ਜਿਹਨੂੰ ਕਹਿੰਦੇ।
ਤੇ ਬਾਕੀ ਇਹ ਵੀ ਬਹੁਤ ਸੋਹਣੀ ਸੁਨੱਖੀ ਆ, ਤੇ ਜਿਹੜੇ ਵੀਰ ਨੇ ਸੰਪਰਕ ਕਰਨਾ ਬਾਈ ਜੀ ਨਾਲ ਗੱਲਬਾਤ ਕਰ ਲਈ।
ਜਿਹੜਾ ਡੇਅਰੀ ਵਾਲਾ ਲੈ ਕੇ ਯਾਦ ਕਰੂ ਯਾਰਾ, ਇਹਦੇ ਨਾਲ ਦੀ ਢਾਈ ਲੱਖ ਦੀ ਮੈਂ ਨਹੀਂ ਆਦੀ ਡੇਟ ਚ ਮਿਲਣੀ, ਸਿੱਧੀ ਤੁਹਾਨੂੰ ਗੱਲ ਆ ਜਿਹੜਾ ਬਾਜ਼ਾਰ ਚੱਲਣ ਡਿਆ।
ਤੇ ਹਾਂਜੀ। ਨਹੀਂ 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 ਮਿਲਦੀ, ਨਹੀਂ ਮਿਲਦੀ ਜੀ।
ਤੇ ਜੇ ਮਾਲਕ ਕਿਤੇ ਰੰਗ ਭਾਂਗੇ ਨੂੰ ਲਾਤੇ, ਇਹ ਤਿੰਨਾਂ ਮਈਆਂ ਨਾਲ ਇਕੱਲੀ ਮੁਕਾਬਲਾ ਕਰੂਗੀ ਅੱਠ ਅੱਠ ਕਿਲੋ ਵਾਲੀਆਂ ਦਾ।
ਹਾਂਜੀ। ਕਰੂ ਕਰੂਗੀ।
ਠੀਕ ਹੈ ਜੀ ਗੱਲ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਤੇ ਬਾਕੀ ਚੰਗੀ ਜ਼ਿਆਦਾ ਇਹ ਰੇਟ ਇਹ ਜਦੋਂ ਕਿ ਮਰਜ਼ੀ ਸਾਰਾ ਸੂਆ ਚੋ ਕੇ ਵੇਖ ਲੈ।
ਹਾਂਜੀ।
ਪਹਿਲੀ ਗੱਲ ਤਾਂ ਡੰਗਰ ਵੇਚਣਾ ਨਹੀਂ ਚਾਹੀਦਾ, ਜਿੰਨੇ ਵੀਰ ਨੇ ਲੈਣਾ ਨਹੀਂ, ਇਹ ਕੋਸ਼ਿਸ਼ ਕਰਨੀ ਆ।
ਲੈਣਾ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ ਨਾ, ਨਾ ਹੀ ਲੈਣਾ ਚਾਹੀਦਾ ਦੂਜੇ ਪਾਸੇ ਡੰਗਰ ਦੇਣ ਦਾ। ਠੀਕ ਹੈ, ਸਭ ਤੋਂ ਵੱਡਾ ਬੰਦਾ ਪਾਪੀ ਹੁੰਦਾ।
ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ ਹੈ।
ਠੀਕ ਹੈ ਨੀ, ਇਹ ਸੋਨੇ ਵਰਗੀਆਂ ਮਈਆਂ ਹਰਿਆਣੇ 'ਚ ਲਿਆ ਲਿਆ ਕੇ ਅਸੀਂ ਗਲਤ ਪਾਸੇ ਮਈਆਂ ਦੇਈ ਜਾਂਦੇ ਹਾਂ। ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਮੰਨਣ ਵਾਲੀ ਗੱਲ ਸਮਝ ਮੰਨ ਕਰਨੀ ਚਾਹੀਦੀ ਹੈ।
ਠੀਕ ਹੈ ਜੀ ਗੱਲ ਕਰ ਲਓ, ਮਈਆਂ ਦਰਸ਼ਨ ਕਰਾ ਦੋ ਤਸੱਲੀਆਂ, ਮੁੜ ਕੇ ਗੱਲਾਂ ਕੀ ਕਰਨੀਆਂ।
ਹਾਂਜੀ। ਲਓ ਜੀ, ਇੱਕ ਵਾਰੀ ਫੇਰ ਦਰਸ਼ਨ ਕਰ ਲਏ। ਬਾਕੀ ਬਾਕੀ ਵੀਰ ਭਰਾ, ਬਾਕੀ ਇਹ ਵੀ ਨੰਬਰ ਐਡਰੈਸ ਤੁਹਾਨੂੰ ਦੱਸ ਦਿੰਦੇ ਆ। ਤੇ ਬਾਕੀ ਇਹ ਵੀ ਚਵਾ ਚਵੂ ਬਿਲਕੁਲ ਐ ਸੌ ਚੋਂ ਸੌ ਹੀ ਆ। ਹੋਰ ਬਾਈ ਜੀ, ਫਿਰ ਨੰਬਰ ਦੱਸ ਦਿਓ ਆਪਣਾ।
ਬਾਕੀ ਵੀਰ ਹੁਣੀ ਆਏ ਵੀ ਹੈਗੇ ਆ ਮੌਕੇ ਦੇ, ਤੇ ਸੌਦਾ ਵੀ ਇਹਨਾਂ ਨਾਲ ਚੱਲਣ ਡਿਆ।
ਅੱਛਾ ਜੀ। ਸੌ ਚੱਲਣ ਡਿਆ ਸੌਦਾ ਬਾਈ ਜੀ?
ਕਿੰਨੇ ਵੀਰ ਜੀ ਲਾਏ? ਝੂਠ ਨਾ ਮਾਰੇ ਆ, ਸੱਚ ਹੀ ਬੋਲਿਆ ਬਾਬਾ ਜੀ, ਆਹ ਸਾਈ ਮੇਰੀ ਜੇਬ 'ਚ ਪਈ ਜੀ।
ਅੱਛਾ ਜੀ।
ਬਾਬਾ ਜੀ ਦੱਸਿਓ, ਲਓ ਜੀ ਸੱਚ ਬੋਲੋ ਜਮਾ, ਆਪਾਂ ਝੂਠ ਨਾ ਮਾਰਿਓ।
ਇੱਕ ਪੰਜ ਲਾਇਆ ਬਾਬਾ ਜੀ, ਫਿਰ ਸੌਦਾ ਹੋਇਆ ਹੀ ਆ ਫਿਰ ਬਾਈ ਉਹਨਾਂ ਦੇ।
ਤੇ ਇੱਕ ਪੰਜ ਇਹਨਾਂ ਵੀਰ ਨਾਲ ਜਦੋਂ ਲਾਇਆ, ਅਜੇ ਹੋਇਆ ਨਹੀਂ ਅਸੀਂ ਇਹਨੂੰ ਕਹਿ ਨਹੀਂ ਸਕਦੇ ਹੋਇਆ।
ਅੱਛਾ ਜੀ। ਹਾਂਜੀ।
ਇਹ ਕਹਿ ਸਕਦੇ ਵੀ ਅੰਮ੍ਰਿਤਸਰ ਨੂੰ ਜਾਣ ਡੇ ਆਪਾਂ, ਅੰਮ੍ਰਿਤਸਰ ਸਾਰਾ ਹੁਣ ਮਤਲਬ ਦੋ ਚਾਰ ਕਿਲੋਮੀਟਰ ਦੂਰ ਆ ਗਿਆ, ਸਫ਼ਰ ਅੱਧੇ ਜ਼ਿਆਦਾ ਵੱਢ ਚੁੱਕੇ ਆ।
ਹਾਂਜੀ। ਵੱਢ ਚੁੱਕੇ ਆ।
ਇਹ ਗੱਲ ਮੈਂ ਕਹਿ ਸਕਦੇ ਆ ਕਿਉਂਕਿ ਇੱਕ ਵੀਡੀਓ ਵੇਖਣੀ ਹੁੰਦੀ ਲੋਕਾਂ ਭਰਾ ਵੀਰਾਂ, ਫਿਰ ਕਹਿ ਦੇਣ ਵੀ ਲੈ ਵੀ ਵੀਡੀਓ ਤੁਸੀਂ ਮਤਲਬ ਵੇਚ ਕੇ ਮੈਂ ਨੂੰ ਪਾਇਆ।
ਹਾਂਜੀ। ਠੀਕ ਹੈ ਜੀ।
ਪਚਾਨਵੇਂ ਜ਼ੀਰੋ ਇੱਕ ਛੇ ਅਠਵੰਜਾ ਜ਼ੀਰੋ ਪੰਜਾਹ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ। ਨਵੀਂ ਵੀਡੀਓ ਨੂੰ ਤੁਹਾਨੂੰ ਪਰਸੋਂ ਫੇਰ ਮਿਲਾਂਗੇ। ਥੋੜਾ ਦੋ ਦੋ ਟਾਈਮ ਤੋਂ ਜੀਰੀ ਲਾ ਲਈਏ, ਝੋਨਾ ਲਾ ਲਈਏ, ਥੋੜੇ ਬਿਜੀ ਬਿਜੀ ਆ ਆਪਾਂ।
ਜੀ ਦਾ ਠੀਕ ਹੈ ਬਾਈ ਜੀ, ਠੀਕ ਹੈ।
ਮਾਲ ਆਪਣੇ ਕੋਲ ਬਹੁਤ ਖੜਾ, ਸੂਈਆਂ ਸਵਾਈਆਂ ਮਈਆਂ, ਕੈਮਰਾ ਮਾਰ ਦੋ ਇੱਕ।
ਲਓ ਜੀ, ਸੂਈਆਂ ਸਵਾਈਆਂ ਖੜੀਆਂ,
ਅਠਾਰਾਂ ਉੱਨੀ ਕਿਲੋ ਹਾਜ਼ਰ ਵਾਲੀਆਂ ਝੋਟੀਆਂ ਹੈਗੀਆਂ, ਕੰਡੇ ਲਾਵਾਂ ਦੁੱਧ ਵਾਲੀਆਂ।
ਕੰਡੇ ਲਾਵਾਂ ਦੁੱਧ ਵਾਲੀਆਂ। ਹੋਰ ਸਤਿ ਸ਼੍ਰੀ ਅਕਾਲ ਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।